ਗੁਰੂ ਹਰਸਹਾਏ ਦੇ ਵਿੱਚ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਗੁਰੂ ਹਰਸਹਾਏ ਦੇ ਇੱਕ ਵਿਅਕਤੀ ਨੂੰ ਕਿਡਨੈਪ ਕਰਕੇ ਕਰ ਦਿੱਤਾ ਗਿਆ ਕਤਲ। ਗੁਰੂ ਹਰਸਹਾਏ ਨਵੀਂ ਆਬਾਦੀ ਭੱਠਾ ਬਸਤੀ ਦੇ ਵਾਸੀ ਰਮੇਸ਼ ਕੁਮਾਰ, ਉਮਰ ਕਰੀਬ 48 ਸਾਲ ਨੂੰ ਬੀਤੇ ਕੱਲ 1 ਵਜੇ ਕਿਡਨੈਪ ਕਰਕੇ ਕਤਲ ਕੀਤੇ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ। ਕਥਿਤ ਦੋਸ਼ ਲਗਾਉਂਦੇ ਹੋਏ ਮ੍ਰਿਤਕ ਦੀ ਪਤਨੀ ਪਾਲੋ ਰਾਣੀ ਨੇ ਦੱਸਿਆ ਕਿ ਮੇਰੇ ਪਤੀ ਨੂੰ ਕੱਲ 1 ਵਜੇ ਕਿਡਨੈਪ ਕਰਕੇ ਕੁਝ ਲੋਕ ਲੈ ਗਏ ਅਤੇ ਅਸੀਂ ਪੁਲਿਸ ਨੂੰ ਸੂਚਿਤ ਕੀਤਾ। ਪੁਲਿਸ ਨੇ ਤੁਰੰਤ ਕਾਰਵਾਈ ਤਾਂ ਕੀਤੀ, ਪਰ ਉਸ ਤੋਂ ਪਹਿਲਾਂ ਉਹਨਾਂ ਨੇ ਮੇਰੇ ਪਤੀ ਨੂੰ ਕਤਲ ਕਰ ਦਿੱਤਾ ਗਿਆ ਸੀ ਤੇ ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਲਿਆ ਹੈ। ਹੋਈ ਤੁਹਾਡੇ ਪਤੀ ਨਾਲ ਜੀ, ਕੀ ਨਾਮ ਹੈ ਤੁਹਾਡਾ?
ਸਰ, ਮੈਂ ਪਾਲੋ ਰਾਣੀ, ਮੇਰੇ ਘਰ ਵਾਲਾ ਰਮੇਸ਼ ਸਿੰਘ, ਪਿੰਡ ਸੜੀਆਂ। ਸ਼ਾਮ ਲਾਲ ਜਿਹੜਾ ਕਿ ਬੰਦੇ ਹੋਰ ਵੀ ਲੈ ਕੇ ਆਇਆ, ਦੋ ਜਨਾਨੀਆਂ, ਉਹਦੀ ਇੱਕ ਨੂੰਹ ਹੈ, ਇੱਕ ਉਹਦੇ ਘਰ ਵਾਲੀ ਹੈ। ਬਾਕੀ ਬੰਦੇ ਅਣਪਛਾਤੇ ਨੇ। ਇੱਕ ਬੰਦਾ ਇੱਥੋਂ ਨੇ ਮੌਕੇ ਤੇ ਮੈਂ ਸਿਆਣ ਲਿਆ, ਉਹ ਵੀ ਬੰਦਾ ਹੁਣੇ ਅਰੈਸਟ ਹੋ ਗਿਆ ਹੈ। ਉਹਦੀ ਨੂੰਹ ਸੱਸ ਨਾਲ ਆਈਆਂ ਨੇ, ਮੇਰੇ ਬੰਦੇ ਨੂੰ ਕਿਡਨੈਪ ਕਰਕੇ ਲੈ ਗਏ ਨੇ। ਪੰਜ ਬੰਦੇ ਨੇ, ਦੋ ਜਨਾਨੀਆਂ ਨੇ। ਜਨਾਨੀਆਂ ਵੀ ਦੋਵੇਂ ਫੜੀਆਂ ਗਈਆਂ। ਇੱਕ ਬੰਦਾ ਪਹਿਲਾਂ ਫੜਿਆ ਗਿਆ ਕੱਲ, ਇੱਕ ਬੰਦਾ ਹੁਣ ਫੜਿਆ ਗਿਆ, ਦੋ ਬੰਦੇ ਫੜੇ ਗਏ।
ਇਹ ਰਾਤ ਕਿੰਨੇ ਵਜੇ ਦੀ ਘਟਨਾ ਹੈ? ਕਿਵੇਂ ਤੁਹਾਡੇ ਘਰ ਆਏ ਸੀ, ਕੀ ਗੱਲ?
ਇਹ ਸਰ ਕੱਲ ਨਾ 1 ਵਜੇ ਸਾਡੇ ਘਰ ਆਏ ਸੀ ਦੁਪਹਿਰੇ 1 ਵਜੇ। ਮੇਰੇ ਘਰੋਂ ਮੇਰੇ ਬੰਦੇ ਨੂੰ ਕਿਡਨੈਪ ਕਰਕੇ ਲੈ ਗਏ ਤੇ ਮੈਨੂੰ ਨਹੀਂ ਪਤਾ ਐਸਐਚਓ ਸਾਹਿਬ ਨੂੰ ਕਦੋਂ ਪਤਾ ਲੱਗਾ ਤੇ ਕਦੋਂ ਇਹਨਾਂ ਨੂੰ ਬੋਡੀ ਮਿਲੀ, ਮੇਰੇ ਐਸਐਚਓ ਸਾਹਿਬ ਨੂੰ ਬੋਡੀ ਮਿਲੀ ਹੈ। ਪਰ ਕਾਰਵਾਈ ਐਸਐਚਓ ਸਾਹਿਬ ਨੇ ਜਿਹੜੀ ਕਰਨੀ ਸੀ, ਉਹਨੇ ਆਪਦੀ ਕੀਤੀ ਹੈ। ਸਾਡੇ ਨਾਲ ਭੱਜਿਆ ਫਿਰਿਆ ਬਹੁਤ, ਉਹਨੇ ਲੋਕੇਸ਼ਨਾਂ ਵੀ ਲਾਈਆਂ ਨੇ। ਇਹ ਬੰਦੇ ਲੋਕੇਸ਼ਨਾਂ ਹੀ ਬਦਲਦੇ ਰਹੇ, ਕਦੀ ਕਿੱਥੇ ਕਦੀ ਕਿੱਥੇ। ਹੁਣ ਦੋ ਜਨਾਨੀਆਂ ਫੜੀਆਂ ਗਈਆਂ, ਉਹ ਵੀ ਆਈਆਂ ਸੀ ਨਾਲ। ਪੰਜ ਬੰਦੇ ਆਏ ਸੀ, ਦੋ ਬੰਦੇ ਫੜੇ ਗਏ ਨੇ, ਉਹ ਵੀ ਨਾਲ ਹੈ, ਬਾਕੀ ਤਿੰਨ ਬੰਦੇ ਰਹਿ ਗਏ ਨੇ। ਜਨਾਨੀਆਂ ਦੋਵੇਂ ਫੜੀਆਂ ਗਈਆਂ ਨੇ। ਤੇ ਸ਼ਾਮ ਨੂੰ ਮੈਨੂੰ ਨਹੀਂ ਪਤਾ ਕਿੰਨੇ ਵਜੇ ਇਹਨਾਂ ਨੂੰ ਮੇਰੇ ਬੰਦੇ ਦੀ ਲਾਸ਼ ਆਈ। ਮੇਰੇ ਬੰਦੇ ਨੂੰ ਇਹਨਾਂ ਨੇ ਮਾਰ ਦਿੱਤਾ। ਮੇਰੇ ਨਿੱਕੇ ਨਿੱਕੇ ਜਵਾਕ ਨੇ। ਇਹਨਾਂ ਨੇ ਇੱਕ ਹੋਰ ਵੱਡਾ ਕੰਮ ਕੀਤਾ ਹੈ। ਇਹ ਬਾਣਾ ਪਾ ਕੇ ਆਏ ਨੇ ਆਪਣੇ ਨਿਹੰਗ ਸਿੰਘ ਵਾਲਾ। ਜਦੋਂ ਐਸਐਚਓ ਨੇ ਇਹਨਾਂ ਨੂੰ ਫੜਿਆ ਹੈ ਤੇ ਉਦੋਂ ਮੋਨਾ ਬੰਦਾ ਅੰਦਰ ਬੈਠਾ ਹੈ ਤੇ ਬਾਣਾ ਵੀ ਥਾਣੇ ਹੀ ਪਿਆ ਹੋਇਆ ਇਸ ਟਾਈਮ। ਨਿਹੰਗ ਸਿੰਘ ਦਾ ਇਹਨਾਂ ਨੇ ਬਾਣਾ ਪਾਇਆ ਹੋਇਆ ਸੀ। ਬਾਕੀ ਸਰ ਧੱਕਾ ਹੋ ਗਿਆ, ਧੱਕਾ ਹੋ ਗਿਆ ਸਾਡੇ ਨਾਲ। ਮੇਰੇ ਬੱਚੇ ਰੁਲ ਗਏ, ਮੇਰੇ ਬੰਦੇ ਨੂੰ ਮਾਰਤਾ। ਜਿੰਨੇ ਬੰਦੇ ਫੜੇ ਨੇ ਛੱਡਣੇ ਨਹੀਂ ਚਾਹੀਦੇ।
ਗੱਲ ਹੋਈ ਤੁਹਾਡੇ ਮੁਹੱਲੇ ਦੀ ਜੀ?
ਸਾਡੇ ਮਹੱਲੇ 'ਚ ਵੀਰ ਜੀ ਪਤਾ ਨਹੀਂ ਮੈਨੂੰ, ਇੰਨਾ ਤਾਂ ਨਹੀਂ ਮੈਨੂੰ ਪਤਾ ਕੀ ਗੱਲ ਹੋਈ। ਕੋਈ ਇਹਨਾਂ ਦਾ ਲੈਣ ਦੇਣ ਦਾ ਰੌਲਾ ਸੀਗਾ। ਸਾਡੇ ਮਹੱਲੇ 'ਚ 1 ਵਜੇ ਆਏ ਨੇ, ਇਹਨਾਂ ਨੇ ਰਮੇਸ਼ ਸਿੰਘ ਨੂੰ ਚੱਕ ਕੇ ਲਿਜਾ ਕੇ ਸੜੀਆਂ ਪਿੰਡ ਮਾਰ ਦਿੱਤਾ। ਬਹੁਤ ਮੰਦਭਾਗੀ ਖਬਰ ਹੈ, ਮਾੜੀ ਗੱਲ ਕੀਤੀ। ਜੋ ਵੀ ਇਹਨਾਂ ਨੇ ਘਟਨਾ ਕੀਤੀ ਹੈ, ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਭਾਵੇਂ।
ਗੱਲਬਾਤ ਹੋਈ ਤੁਹਾਡੇ ਬਸਤੀ ਦੀ?
ਬਸਤੀ 'ਚ ਜੀ ਵੇਖੋ, ਪਹਿਲਾਂ ਚੋਰੀਆਂ ਸੁਣਦੇ ਸੀਗੇ, ਹੁਣ ਘਰੋਂ ਬੰਦੇ ਵੀ ਚੱਕਣ ਲੱਗ ਗਏ ਨੇ। ਚਿੱਟਾ ਬਹੁਤ ਵਿਕਦਾ ਸੀਗਾ, ਚਿੱਟੇ ਨੂੰ ਕਾਬੂ ਨਹੀਂ ਹਾਲੇ ਤੱਕ ਪਾਇਆ ਗਿਆ ਗਾ। ਪਰ ਇਸ ਵਕਤ ਤਾਂ ਪੁਲਿਸ ਨੇ ਸਾਡੀ ਪੂਰੀ ਮਦਦ ਕੀਤੀ ਆ। ਬਹੁਤ ਜ਼ਿਆਦਾ ਪੁਲਿਸ ਅੱਡੋ ਅੱਡੀ ਸਾਰੇ ਥਾਣਿਆਂ ਦੇ ਜ਼ਿਲ੍ਹਿਆਂ ਦੀਆਂ ਪੁਲਿਸ ਉਹਦੇ ਮਗਰ ਪਹੁੰਚ ਗਈ ਸੀਗੀ 1 ਵਜੇ ਤੋਂ ਲੈ ਕੇ ਇਹਨਾਂ ਨੇ ਵੀ 2 ਵਜੇ ਤੱਕ, ਤੇ 2 ਵਜੇ ਪੁਲਿਸ ਇੱਥੋਂ ਰਵਾਨਗੀ ਪਾ ਲਈ ਸੀਗੀ। ਪੁਲਿਸ ਨੇ ਸਾਰਿਆਂ ਨੂੰ ਪਾਸੇ ਚਾਰ ਚੁਫੇਰੇ ਲੱਭਣ ਦੀ, ਪਰ ਜਿੱਥੋਂ ਵੀ ਲੋਕੇਸ਼ਨ ਲੱਭਦੇ ਸੀਗੇ ਉੱਥੋਂ ਹੀ ਲੋਕੇਸ਼ਨ ਬੰਦ ਕੀਤੀ ਜਾਂਦੀ ਸੀ, ਕਿਤੇ ਹੋਰ ਲੈ ਕੇ ਚਲੇ ਜਾਂਦੇ ਸੀਗੇ। ਬਹੁਤ ਉਹਨੂੰ ਬੁਰੀ ਹਾਲਤ ਦੇ ਨਾਲ ਮਾਰਿਆ ਗਿਆ ਏ। ਪੁਲਿਸ ਨੇ ਬਹੁਤ ਸਾਥ ਦਿੱਤਾ ਏ। ਜਿਹੜੀ ਇਹਨਾਂ ਨੇ ਬਾਣਾ ਪਾ ਕੇ ਘਰੋਂ ਚੱਕ ਕੇ ਲੈ ਕੇ ਗਏ ਨੇ, ਇਹਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਆ। ਬਾਣੇ ਦੀ ਇਹਨਾਂ ਨੇ ਬੇਅਦਬੀ ਕੀਤੀ ਆ, ਬੇਅਦਬੀ ਦਾ ਵੀ ਪਰਚਾ ਹੋਣਾ ਚਾਹੀਦਾ ਹੈ। ਵੇਖੋ, ਇੱਕ ਮੋਨਾ ਬੰਦਾ ਬਾਣਾ ਪਾ ਕੇ ਉਹ ਜਾ ਕੇ ਕਿਸੇ ਨੂੰ ਵੀ ਮਾਰ ਸਕਦਾ, ਜਾਂ ਜਿਹਨੇ ਕੰਮ ਕੀਤਾ ਤੇ ਕੱਲ੍ਹ ਨੂੰ ਕੋਈ ਹੋਰ ਵੀ ਉੱਠ ਸਕਦਾ।
ਕਿੱਥੇ ਲਿਜਾ ਕੇ ਕਤਲ ਕਰਤਾ?
ਇਹਨਾਂ ਨੇ ਜੀ ਸੜੀਆਂ ਪਿੰਡ। ਉੱਥੋਂ ਦੇ ਜਿਹੜੇ ਸਰਪੰਚ ਸਾਹਿਬ ਨੇ ਹੁਣ ਆਏ ਸੀਗੇ, ਜੇ ਕੋਈ ਇੱਕ ਬੰਦੇ ਨੇ ਕਤਲ ਕੀਤਾ ਹੋਵੇ, ਉਹਨੂੰ ਨਾਲ ਲੈ ਕੇ ਆਏ ਨੇ ਥਾਣੇ ਦੇ ਵਿੱਚ। ਹੁਣ ਉਹਨਾਂ ਨੇ ਅਰੈਸਟ ਕੀਤਾ ਇੱਥੇ ਥਾਣੇ ਦੇ ਵਿੱਚ ਹੀ। ਸਰਪੰਚ ਨੂੰ ਵੀ ਸੋਚਣਾ ਚਾਹੀਦਾ ਵੀ ਇੱਕ ਤਾਂ ਸਾਡੇ ਪਿੰਡ ਦੇ ਵਿੱਚ ਕਤਲ ਕਰ ਦਿੱਤਾ, ਉਹ ਕੋਈ ਕੁੱਤਾ ਬਿੱਲਾ ਨਹੀਂ ਸੀਗਾ, ਇੱਕ ਇਨਸਾਨ ਸੀਗਾ ਜਿਹਨੂੰ ਮਾਰਿਆ ਗਿਆ ਹੈ। ਜਿਹੜੇ ਨਿੱਕੇ ਨਿੱਕੇ ਬੱਚੇ ਰੋਲੇ ਨੇ, ਲੈਣ ਦੇਣ ਸਭ ਨੇ ਹੀ ਕਰਨਾ, ਹਰੇਕ ਦਾ ਹੀ ਲੈਣ ਦੇਣ ਹੈਗਾ। ਜੋ ਵੀ ਹੈਗਾ ਸੀਗਾ ਥਾਣੇ ਜਾਂਦੇ, ਕਚਹਿਰੀ ਜਾਂਦੇ, ਕੋਰਟ ਪਏ ਨੇ, ਕਾਨੂੰਨੀ ਕਾਰਵਾਈ ਤੇ ਲੜਦੇ, ਜੋ ਉਹਨਾਂ ਦਾ ਲੈਣ ਦੇਣ ਸੀਗਾ ਬਹਿ ਕੇ ਗੱਲ ਕਰਦੇ। ਪਰ ਇਹ ਨਹੀਂ ਹੈਗਾ ਵੀ ਬੰਦੇ ਨੂੰ ਆਪਾਂ ਜਾਨੋਂ ਹੀ ਖਤਮ ਕਰ ਦੇਣਾ। ਜੋ ਬਣਦੀ ਕਾਰਵਾਈ ਉਹ ਪਾਈ ਜਾਵੇ ਤੇ ਜਿਹੜਾ ਬੇਅਦਬੀ ਦਾ ਪਰਚਾ ਹੈ ਉਹ ਸਾਡੇ ਵੱਲੋਂ ਨਿਹੰਗਾ ਸਿੰਘਾਂ ਵੱਲੋਂ ਵੱਖਰਾ ਪਾਉਣਾ ਚਾਹੀਦਾ। ਜੇ ਇਹ ਨਹੀਂ ਕੱਟਦੇ ਪਰਚਾ ਸਾਡਾ ਨਿਹੰਗਾ ਸਿੰਘਾਂ ਦਾ, ਅਸੀਂ ਆਪਦੇ ਵੱਲੋਂ ਸਖਤ ਤੋਂ ਸਖਤ ਕਾਰਵਾਈ ਪਵਾਵਾਂਗੇ।